ਜਿਹੜਾ ਭੰਡਾਰਾ ਸ਼ੁਰੂ ਆ ਤੇ ਕਿਸ ਤਰ੍ਹਾਂ?
ਭੰਡਾਰਾ ਚਾਰ ਅਗਸਤ ਤੋਂ ਸਾਵਣ ਦਾ ਮੇਲਾ ਸ਼ੁਰੂ ਹੋ ਰਿਹਾ। ਚਾਰ ਅਗਸਤ ਨੂੰ ਪਾਵਨ ਪਹਿਲਾ ਨਵਰਾਤਰਾ ਸ਼ੁਰੂ ਹੋ ਰਿਹਾ ਮਾਂ ਨੈਣਾ ਦੇਵੀ ਦਾ। ਚਾਰ ਅਗਸਤ ਤੋਂ ਲੈ ਕੇ ਬਾਰਾਂ ਤੱਕ ਵੀ ਚੱਲੇਗਾ ਭੰਡਾਰਾ। ਬਾਰਾਂ ਅਗਸਤ ਨੂੰ ਮਾਂ ਦੀ ਜ- ਆਪਣਾ ਪਵਿੱਤਰ ਜ- ਅਸ਼ਟਮੀ ਦਾ ਪਰਬ ਹੈ।
ਅਸ਼ਟਮੀ
ਅਸ਼ਟਮੀ ਦੇ ਪਰਬ ਤੇ ਸਾਰੇ ਲੋਕ ਜਿੰਨੇ ਵੀ ਭੰਡਾਰਾ ਲਗਾਉਂਦੇ ਨੇ, ਸਾਰੇ ਮਾਂ ਦੇ ਕੰਜਕ ਪੂਜਨ ਕਰਕੇ ਆਪਣੇ ਆਪਣੇ ਲੰਗਰ ਸਮਾਪਤ ਕਰਕੇ ਘਰਾਂ ਨੂੰ ਵਾਪਸ ਆਉਂਦੇ ਨੇ। ਸਾਰੇ ਭਗਤਾਂ ਨੂੰ ਮਾਂ ਨੈਣਾ ਦੇਵੀ ਲੱਖ ਲੱਖ ਚਾਲੇ ਦੀ ਲੱਖ ਲੱਖ ਵਧਾਈ। ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਭੰਡਾਰਾ ਲੰਗਰ ਦੇ ਵਿੱਚ ਜ਼ਰੂਰ ਪਹੁੰਚਣ ਔਰ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਇਹ ਜਿਹੜੀ ਸੰਸਥਾ, ਉਹਦੇ ਬਾਰੇ ਦੱਸੋ, ਸੰਸਥਾ ਜਿਹੜੀ ਬਣੀ ਆ ਇਹਦਾ ਕੀ?
ਇਹ ਛੱਬੀ ਸਾਲ ਤੋਂ ਲਗਾਤਾਰ ਸ- ਸਾਡੀ ਸੰਸਥਾ ਸ਼੍ਰੀ ਨੈਣਾ ਦੇਵੀ ਸੇਵਾ ਸੋਸਾਇਟੀ, ਸ਼੍ਰੀ ਨੈਣਾ ਦੇਵੀ ਵੈਲਫੇਅਰ ਟਰਸਟ, ਸਾਡੀ ਸੁਸਾਇਟੀ ਔਰ ਟਰਸਟ ਵੱਲੋਂ ਇੱਕ ਮਾਂ ਦੇ ਦ- ਦਰਬਾਰ ਤੇ ਕੋਲਾਂ ਵਾਲਾ ਟੋਭੇ ਨਜ਼ਦੀਕ ਤਿੰਨ ਹਜ਼ਾਰ ਗਜ ਸਾਡੀ ਧਰਮਸ਼ਾਲਾ ਬਣਾਈ ਗਈ ਹੈ, ਜਿਹੜਾ ਕਿ ਸਾਰੇ ਭਗਤਾਂ ਦੇ ਸਹਿਯੋਗ ਨਾਲ ਬਣਾਈ ਗਈ ਹੈ। ਉੱਥੇ ਅਸੀਂ ਬਹੁਤ ਵਧੀਆ, ਅਸੀਂ ਜਦੋਂ ਵੀ ਮੇਲਾ ਆਉਂਦੇ ਨੇ ਜਾਂ ਸ- ਨਵਾਂ ਸਾਲ ਆਉਂਦਾ, ਨਵਾਂ ਸਾਲ ਤੇ ਅਸੀਂ ਮਾਂ ਮਾਈ ਦੀ ਚ- ਪਾਵਨ ਚੌਂਕੀ ਵੀ ਕਰਾਉਂਦੇ ਹਾਂ ਔਰ ਤਿੰਨ ਦਿਨ ਦਾ ਭੰਡਾਰਾ ਵੀ ਲਗਾਇਆ ਜਾਂਦਾ ਹੈ। ਮਾਤਾ ਦੇ ਸਾਰੇ ਨਰਾਤਿਆਂ ਵਿੱਚ, ਅੱਸੂ ਦੇ ਨਰਾਤੇ, ਚੇਤ ਦੇ ਨਰਾਤੇ, ਸਾਵਣ ਦੇ ਨਰਾਤੇ, ਨਵੇਂ ਸਾਲ ਦੇ ਫੁੱਲਾਂ ਦੀ ਡੈਕੋਰੇਸ਼ਨ ਹੁੰਦੀ ਹੈ ਅਤੇ ਸੁੰਦਰ ਸੁੰਦਰ ਲਾਈਟਾਂ ਦੀ ਡੈਕੋਰੇਸ਼ਨ ਹੁੰਦੀ ਹੈ। ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਸਾਵਣ ਮੇਲੇ ਜ਼ਰੂਰ ਆਉਣ, ਮਾਂ ਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਤੇ ਪਕਵਾਨ ਜਿਹੜੇ ਕਿਸ ਤਰ੍ਹਾਂ ਦੇ, ਕਿੰਨੇ ਤਰ੍ਹਾਂ ਦੇ ਜਿਹੜੇ ਪਕਵਾਨ ਉੱਥੇ ਬਣਦੇ?
ਪਕਵਾਨ ਤਾਂ ਬਹੁਤ ਤਰ੍ਹਾਂ ਦੇ ਬਣਦੇ ਆ ਜੀ, ਅਲੱਗ ਅਲੱਗ ਤਰ੍ਹਾਂ ਦੇ, mango shake, banana shake, dosa, idli sambar, nutri nutri kulcha, samosa, chaat ਦਾ ਭੰਡਾਰਾ ਦਿਨ ਰਾਤ ਚੱਲਦਾ ਰਹਿੰਦਾ ਚੌਵੀ ਘੰਟੇ।
ਤੇ ਮਾਤਾ ਰਾਣੀ ਮੈਂਗੋ ਸ਼ੇਕ
ਕਈ ਕਈ ਕਿਸਮ ਦੇ ਸਨੈਕਸ ਵਗੈਰਾ ਕਈ ਕਈ ਪ੍ਰਕਾਰ ਦੇ ਬਣਦੇ ਆ, ਕੜ੍ਹੀ ਚਾਵਲ ਵਗੈਰਾ, ਰਾਜਮਾਂਹ ਚਾਵਲ ਅਤੇ ਰੁਮਾਲੀ ਰੋਟੀ ਵਗੈਰਾ। ਮਾਂ ਦੇ ਦਰਬਾਰ 'ਤੇ ਭਗਤਾਂ ਦੇ ਘੰਟੇ ਘੰਟੇ ਬਾਅਦ ਲੰਗਰ ਦਾ ਚੇਂਜ ਹੋ ਜਾਂਦਾ ਮੌਸਮ ਦੇ ਅਨੁਸਾਰ, ਜਾਂ ਭਗਤਾਂ ਦੇ ਕਈ ਭਗਤ ਹੁੰਦੇ ਆ, ਗਰਮੀ ਬਹੁਤ ਹੁੰਦੀ ਹੈ ਕਈ ਵਾਰ ਮੌਸਮ 'ਚ, ਉਸ ਹਿਸਾਬ ਨਾਲ ਅਸੀਂ ਕੁਲਫੀ ਦਾ ਲੰਗਰ ਵੀ ਲਗਾਉਂਦੇ ਹਾਂ ਅਤੇ ਹੋਰ ਬਹੁਤ ਕਿਸਮ ਦੇ ਲੰਗਰ ਲਗਾਏ ਜਾਂਦੇ ਨੇ
ਮੀਨੂ ਚੇਂਜ ਹੋ ਜਾਂਦਾ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੀ ਸੰਗਤ ਉੱਥੇ ਆ ਰਹੀ ਆ?
ਅਲੱਗ-ਅਲੱਗ ਤਰ੍ਹਾਂ ਦੇ। ਬਸ ਸੰਗਤ ਨੂੰ ਇਹੀ ਬੇਨਤੀ ਹੈ ਕਿ ਮਾਂ ਦੇ ਦਰਬਾਰ 'ਤੇ ਪਹੁੰਚਣ ਔਰ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ, ਪੂਰੇ ਆਰਾਮ ਨਾਲ ਪਹੁੰਚਣ, ਕੋਈ ਧੱਕਾ ਮੁੱਕੀ ਨਾ ਕਰਨ ਔਰ ਮਾਂ ਦੇ ਸਾਡੇ ਪ- ਲੰਗਰ 'ਚ ਜ਼ਰੂਰ ਆ ਕੇ ਜਾਣ। ਸਾਰੇ ਭਗਤਾਂ ਨੂੰ ਬੇਨਤੀ ਹੈ।